ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਆਪਣਾ ਪਿੰਡ ਕਿਹੜਾ ਜੀ?
ਆਂਡੇ ਵਾਲੀ ਆ ਬਾਈ।
ਅੱਛਾ ਜੀ, ਇਹ ਕਦੋਂ ਤੋਂ ਲਾ ਰਹੇ ਹੋ ਜੀ ਇਹ ਸੇਵਾ ਜੀ?
ਬਾਈ, ਸਾਨੂੰ 15-16 ਸਾਲ ਹੋ ਗਏ ਬਾਈ।
ਅੱਛਾ ਜੀ।
ਉਰੇ ਟਿੱਕੀਆਂ ਲਾਉਂਦੇ ਨੂੰ 3 ਸਾਲ ਹੋ ਗਏ।
ਅੱਛਾ, ਅੱਛਾ ਜੀ। ਆਪਣੇ ਨਾਲ ਇਹ ਸਾਰੇ ਪਿੰਡ ਦੇ ਆਪਣੇ ਨੇ ਜੀ?
ਹਾਂ ਬਾਈ, ਇਹ ਸਾਰੇ ਪਿੰਡ ਦੇ ਨੇ ਬਾਈ।
ਚੈੱਕ ਕਰੋ ਜੀ। ਬਾਈ, ਕਿੰਨੇ ਚਿਰ ਹੋ ਗਿਆ ਜੀ ਤੁਹਾਨੂੰ ਇੱਥੇ ਲੰਗਰ ਲਾਉਂਦੇ ਨੂੰ? ਆਹ ਤਰੀਕਾਂ 'ਚ ਕਦੋਂ ਆਏ ਜੀ?
ਇਹ ਬਾਈ ਅਸੀਂ 21 ਤਰੀਕ ਦੇ ਆਏ ਹੋਏ ਹਾਂ ਬਾਈ।
21 ਤਰੀਕ? ਇਹ ਕਦੋਂ ਤੱਕ ਚੱਲੇਗਾ ਜੀ ਇਹ?
ਅੱਜ ਸ਼ਾਮ ਤੱਕ ਚੱਲੂ ਬਾਈ, ਅੱਜ ਲਾਸਟ ਦਿਨ ਤੱਕ।
ਕਿੰਨੇ ਸੇਵਾਦਾਰ ਹੈ ਜੀ ਤੁਹਾਡੇ ਇੱਥੇ ਜੀ?
ਸਾਰਾ ਪਿੰਡ ਹੀ ਆ ਬਾਈ।
ਸਾਰਾ ਪਿੰਡ ਆਇਆ ਜੀ?
ਹਾਂਜੀ, ਹਾਂ।
ਲੋ ਜੀ, ਚੈੱਕ ਕਰੋ ਜੀ। ਇਹ ਬਾਈ ਜੀ, ਇਹ ਇਕੱਲਾ ਆਲੂ ਟਿੱਕੀਆਂ ਦਾ ਹੀ ਲੰਗਰ ਲਾਉਂਦੇ ਹੋ ਜਾਂ ਕੋਈ ਹੋਰ ਵੀ ਲਾਉਂਦੇ ਹੋ ਜੀ?
ਨਾ ਬਾਈ।
ਆਲੂ ਟਿੱਕੀਆਂ ਦਾ ਵੀ ਲਾਉਣੇ ਵੇ, ਫਿੰਗਰਾਂ ਦਾ ਵੀ ਲਾਉਣੇ ਆ, ਸੂਪ ਦਾ ਵੀ ਲਾਉਣੇ ਆ, ਚਣਾ ਸੂਪ।
ਅੱਛਾ, ਅੱਛਾ ਜੀ।
ਸਾਰੇ ਪਿੰਡ ਦੇ ਸਹਿਯੋਗ ਨਾਲ ਲੰਗਰ ਲਗਾਇਆ ਜਾਂਦਾ ਹਰ ਸਾਲ।
ਹਰ ਇੱਕ ਸਾਲ ਇਹ ਲਾਉਂਦੇ ਹੋ ਜੀ?
ਹਾਂਜੀ ਵੀਰੇ।
ਠੀਕ ਹੈ। ਲੋ ਜੀ, ਚੈੱਕ ਕਰੋ, ਆਂਡੇ ਵਾਲੀ ਦਾ ਲੰਗਰ ਆ ਜੀ ਇਹ, ਟਿੱਕੀ ਛੋਲੇ ਦਾ। ਚੈੱਕ ਕਰੋ ਜੀ। ਆਹ ਟਿੱਕੀਆਂ ਦੇਖੋ ਜੀ, ਟਿੱਕੀਆਂ ਨਾਲ ਦੀ ਨਾਲ ਗਰਮ ਹੋ ਕੇ ਇੱਥੋਂ ਨਾਲ ਦੀ ਨਾਲ ਇਹ ਬਾਹਰ ਵਰਤਾਈਆਂ ਜਾ ਰਹੀਆਂ ਨੇ ਸੇਵਾਦਾਰ ਵੱਲੋਂ। ਚੈੱਕ ਕਰੋ ਜੀ। ਟਿੱਕੀ ਦਾ ਮਟੀਰੀਅਲ ਤਿਆਰ ਹੋ ਰਿਹਾ ਵਾ ਜੀ। ਆਹ ਸੇਵਾਦਾਰ ਲੱਗੇ ਹੋਏ ਨੇ ਜੀ। ਆਹ ਲਓ ਜੀ। ਲੋ ਜੀ, ਇੱਧਰ ਇਹ ਸਲਾਦ ਦੇ ਨੇ ਸੇਵਾਦਾਰ ਜੀ। ਇੱਥੋਂ ਆਲੂ ਉਬਾਲ ਕੇ ਇਹ ਉੱਧਰ ਲੈ ਕੇ ਜਾਂਦੇ ਨੇ, ਉੱਥੋਂ ਨਾਲ ਦੀ ਨਾਲ ਟਿੱਕੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਆਹ ਸੇਵਾਦਾਰ ਨੇ ਜਿਹੜੇ ਆਲੂ ਦੀ ਸੇਵਾ ਕਰਦੇ ਨੇ ਇੱਥੇ ਗਰਮ ਕਰਨ ਦੀ। ਲੋ ਜੀ, ਇੱਥੇ ਭਾਂਡਿਆਂ ਦੀ ਸੇਵਾ ਹੁੰਦੀ ਹੈ ਜੀ। ਇਹ ਭਾਂਡਿਆਂ ਦੀ ਸੇਵਾ ਕਰਦੇ ਬਾਈ ਜੀ।